ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਪਰਮਾਤਮਾ ਜੀ ਦੀ ਕਿਰਪਾ ਹੁੰਦੀ ਹੈ ਤਾਂ ਸਾਨੂੰ ਕਿਹੜੇ ਸਾਈਨ ਮਿਲਣ ਲੱਗ ਜਾਂਦੇ ਹਨ ਜਾਂ ਕਿਹੜੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ, ਜਿਸ ਦੇ ਨਾਲ ਸਾਨੂੰ ਪਤਾ ਲੱਗ ਜਾਵੇਗਾ ਕਿ ਪਰਮਾਤਮਾ ਜੀ ਦੀ ਕਿਰਪਾ ਸਾਡੇ ਤੇ ਹੋਣੀ ਸ਼ੁਰੂ ਹੋ ਚੁੱਕੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਹੋ ਜਾਵੇ, ਤੁਹਾਡੇ ਮਨ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਣ ਤੇ ਕਿਰਪਾ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਕਿ ਜਦੋਂ ਪਰਮਾਤਮਾ ਜੀ ਦੀ ਤੁਹਾਡੇ ਤੇ ਮਿਹਰ ਹੋਵੇਗੀ, ਕਿਰਪਾ ਹੋਵੇਗੀ ਤਾਂ ਤੁਹਾਨੂੰ ਕਿਵੇਂ ਪਤਾ ਲੱਗੇਗਾ। ਤਾਂ ਸਾਧ ਸੰਗਤ ਜੀ, ਜੇਕਰ ਤੁਸੀਂ ਧਿਆਨ ਸਿਮਰਨ ਜਾਂ ਭਗਤੀ ਮਾਰਗ ਦੇ ਕਿਸੇ ਵੀ ਕਾਰਜ ਨੂੰ ਕਰਦੇ ਹੋ, ਕਿਸੇ ਵੀ ਰਾਹ ਤੇ ਚੱਲਦੇ ਹੋ, ਇਹ ਸਭ ਕਰਦੇ ਰਹਿਣ ਨਾਲ ਵੀ ਅਧਿਆਤਮਿਕ ਜਾਂ ਕੋਈ ਐਕਟੀਵਿਟੀ ਨਹੀਂ ਹੁੰਦੀ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਭਾਵੇਂ ਕਿੰਨੀ ਵੀ ਭਗਤੀ ਕਿਉਂ ਨਾ ਕੀਤੀ ਹੋਵੇ, ਭਾਵੇਂ ਬਹੁਤ ਜਪ ਤਪ ਵੀ ਕੀਤੇ ਹੋਣ, ਸਿਮਰਨ ਕੀਤਾ ਹੋਵੇ, ਪਰ ਜਦੋਂ ਤੱਕ ਤੁਸੀਂ ਕਾਬਿਲ ਨਹੀਂ ਹੋਵੋਗੇ ਉਦੋਂ ਤੱਕ ਤੁਹਾਨੂੰ ਰੱਬੀ ਕਿਰਪਾ ਦੀ ਦਾਤ ਨਹੀਂ ਮਿਲ ਸਕਦੀ, ਰੱਬੀ ਗਿਆਨ ਦੀ ਵੀ ਸੋਝੀ ਨਹੀਂ ਮਿਲ ਸਕਦੀ। ਕਾਬਿਲ ਬਣਨ ਦੇ ਲਈ ਸਿਮਰਨ ਧਿਆਨ ਦੀ ਅਵਸਥਾ ਤੁਹਾਡੇ ਲਈ ਸਹਾਈ ਹੋ ਸਕਦੀ ਹੈ, ਮਦਦਗਾਰ ਸਾਬਿਤ ਹੋ ਸਕਦੀ ਹੈ। ਕੋਈ ਸੰਤ ਜਾਂ ਮਹਾਂਪੁਰਖ ਗੁਰੂ ਤੁਹਾਨੂੰ ਕੋਈ ਰੂਹਾਨੀ ਰਾਜ ਬਾਰੇ ਗਿਆਨ ਦੀ ਗੱਲ ਵੇਲੇ ਤੇ ਉਦੋਂ ਹੀ ਦੱਸਦੇ ਹਨ ਜਦੋਂ ਤੁਹਾਡੇ ਅੰਦਰ ਉਹ ਕਾਬਲੀਅਤ ਵੇਖ ਲੈਂਦੇ ਹਨ। ਮਤਲਬ ਕਿ ਜਿਵੇਂ ਤੁਸੀਂ ਆਪਣੇ ਐਗਜ਼ਾਮ ਵਗੈਰਾ ਦੇ ਵਿੱਚ ਚੰਗੇ ਨੰਬਰ ਲਿਆਉਣ ਲਈ ਪੂਰੀ ਤਿਆਰੀ ਕਰਦੇ ਹੋ, ਆਪਣੇ ਆਪ ਨੂੰ ਕਾਬਿਲ ਬਣਾਉਂਦੇ ਹੋ, ਕੋਸ਼ਿਸ਼ ਕਰਦੇ ਹੋ, ਮਿਹਨਤ ਕਰਦੇ ਹੋ। ਕਿਸੇ ਵੀ ਕੰਮ ਵਿੱਚ ਕੀਤੀ ਕੋਸ਼ਿਸ਼ ਅਤੇ ਮਿਹਨਤ ਕਦੇ ਵੀ ਬੇਕਾਰ ਨਹੀਂ ਜਾਂਦੀ ਹੁੰਦੀ, ਉਸ ਦਾ ਹਮੇਸ਼ਾ ਹੀ ਤੁਹਾਨੂੰ ਫਲ ਜ਼ਰੂਰ ਮਿਲੇਗਾ। ਇਸ ਲਈ ਅਧਿਆਤਮ ਅਤੇ ਮਾਰਗ ਤੇ ਚੱਲਦੇ ਹੋਏ ਤਰੱਕੀ ਪਾਉਣ ਲਈ, ਕਿਰਪਾ ਪਾਉਣ ਦੇ ਲਈ ਪਹਿਲਾਂ ਤੁਹਾਡੇ ਅੰਦਰ ਕਾਬਲੀਅਤ ਆਪਣੇ ਆਪ ਹੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਪਰਮਾਤਮਾ ਨੂੰ ਆਪਣਾ ਆਪ ਸਮਰਪਣ ਕਰ ਦਿੱਤਾ, ਕਦੇ ਨਾ ਟੁੱਟਣ ਵਾਲਾ ਭਰੋਸਾ ਕਰ ਲਿਆ, ਕਦੇ ਵੀ ਕਿਸੇ ਦੇਹਧਾਰੀ ਦੇ ਅੱਗੇ ਮੱਥਾ ਟੇਕਣਾ ਛੱਡ ਦਿੱਤਾ, ਸਿਰਫ ਤੇ ਸਿਰਫ ਪਰਮਾਤਮਾ ਨਾਲ ਹੀ ਜੁੜਨ ਦਾ ਰਸਤਾ ਚੁਣ ਲਿਆ ਹੈ, ਫਿਰ ਭਾਵੇਂ ਉਹ ਭਗਤੀ ਦਾ ਰਸਤਾ ਹੋਵੇ, ਕਰਮ ਕਰਨ ਦਾ ਰਸਤਾ ਹੋਵੇ, ਗਿਆਨ ਦਾ ਰਸਤਾ ਹੋਵੇ ਜਾਂ ਕੋਈ ਹੋਰ ਵੀ ਸਾਧ ਸੰਗਤ ਜੀ ਪਰਮੇਸ਼ਵਰ ਤੱਕ ਜਾਣ ਦਾ ਰਸਤਾ ਹੀ ਭਾਵੇਂ ਕਿਉਂ ਨਾ ਹੋਵੇ, ਜੇਕਰ ਤੁਸੀਂ ਆਪਣਾ ਆਪ ਸਮਰਪਣ ਨਹੀਂ ਕੀਤਾ ਹੋਵੇਗਾ, ਤੁਹਾਡੇ ਲਈ ਫਿਰ ਕੋਈ ਭਗਤੀ ਦਾ ਰਸਤਾ ਮਦਦਗਾਰ ਸਾਬਿਤ ਨਹੀਂ ਹੋਵੇਗਾ। ਪਰਮਾਤਮਾ ਨੇ ਤੁਹਾਨੂੰ ਜਿਸ ਤਰ੍ਹਾਂ ਬਣਾ ਕੇ ਭੇਜਿਆ ਹੈ, ਤੁਸੀਂ ਸਿਰਫ ਉੱਦਾਂ ਹੀ ਹਮੇਸ਼ਾ ਰਹਿਣਾ ਹੈ। ਤੁਹਾਡਾ ਜੋ ਕੁਦਰਤੀ ਸੁਭਾਅ ਹੈ, ਜੋ ਤੁਹਾਨੂੰ ਉਸ ਪਰਮਾਤਮਾ ਤੋਂ ਦਾਤ ਵਜੋਂ ਮਿਲਿਆ ਹੈ, ਬਸ ਉਸੇ ਵਿੱਚ ਰਹਿ ਕੇ ਆਪਣਾ ਆਪ ਉਸ ਪ੍ਰਭੂ ਨੂੰ ਸੌਂਪ ਦੇਣਾ ਹੈ।
ਹੁਣ ਸਵਾਲ ਇਹ ਆਉਂਦਾ ਹੈ ਕਿ ਪਰਮਾਤਮਾ ਦੀ ਕਿਰਪਾ ਸਾਡੇ ਤੇ ਕਦੋਂ ਹੋਵੇਗੀ ਅਤੇ ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਸਾਡੇ ਤੇ ਵਾਹਿਗੁਰੂ ਜੀ ਦੀ ਮਿਹਰ ਵਰਸ ਰਹੀ ਹੈ। ਤਾਂ ਸਾਧ ਸੰਗਤ ਜੀ, ਜਿਵੇਂ ਹੀ ਤੁਹਾਡਾ ਵਾਹਿਗੁਰੂ ਜੀ ਨੂੰ ਪੂਰਾ ਸਮਰਪਣ ਅਤੇ ਅਟੁੱਟ ਵਿਸ਼ਵਾਸ ਭਰੋਸਾ ਹੋ ਜਾਵੇਗਾ, ਇਹ ਘਟਨਾ ਫਿਰ ਤੁਹਾਡੇ ਨਾਲ ਜ਼ਰੂਰ ਵਾਪਰ ਜਾਂਦੀ ਹੈ। ਜਦੋਂ ਤੱਕ ਤੁਸੀਂ ਤਿਆਰ ਨਹੀਂ ਹੋ, ਤੁਹਾਡਾ ਭਾਂਡਾ ਪਹਿਲਾਂ ਹੀ ਭਰਿਆ ਹੋਇਆ ਹੈ। ਭਾਵ ਕਿ ਤੁਸੀਂ ਕਿਰਪਾ ਲੈ ਰਹੇ ਹੋ ਜਾਂ ਤੁਸੀਂ ਕਿਸੇ ਦੇਹਧਾਰੀ ਦੇ ਕੋਲ ਇੱਧਰ ਉੱਧਰ ਭਟਕ ਰਹੇ ਹੋ, ਉਦੋਂ ਤੁਹਾਡੇ ਤੱਕ ਕਦੇ ਵੀ ਕਿਰਪਾ ਨਹੀਂ ਹੋ ਸਕੇਗੀ। ਅਸਲ ਵਿੱਚ ਅੱਜ ਅਸੀਂ ਪਰਮਾਤਮਾ ਦੀ ਪ੍ਰਾਪਤੀ ਦੇ ਲਈ ਜਿੰਨੇ ਵੀ ਰਸਤਿਆਂ ਦੇ ਬਾਰੇ ਜਾਣਦੇ ਹਾਂ, ਉਹਨਾਂ ਵਿੱਚੋਂ ਕਈ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ, ਰਸਤੇ ਵੀ ਮਿਲਦੇ ਹਨ। ਰਸਤੇ ਤਾਂ ਸਭ ਸਹੀ ਹਨ, ਪਰ ਤੁਹਾਡੇ ਲਈ ਕਿਹੜਾ ਸਹੀ ਹੈ ਉਹ ਤੁਹਾਨੂੰ ਤਾਂ ਆਪ ਹੀ ਸਮਝਣਾ ਪਵੇਗਾ। ਕਿਸੇ ਵੀ ਰਸਤੇ ਤੇ ਚੱਲਣ ਲਈ ਜਾਂ ਤਾਂ ਤੁਸੀਂ ਆਪਣਾ ਭਾਂਡਾ ਪਹਿਲਾਂ ਹੀ ਭਰ ਕੇ ਲੈ ਕੇ ਚੱਲ ਰਹੇ ਹੋ, ਭਾਵ ਕਿ ਤੁਸੀਂ ਆਪਣੇ ਮਨ ਦੇ ਅੰਦਰ ਹੰਕਾਰ ਲੈ ਕੇ ਚੱਲ ਰਹੇ ਹੋ ਕਿ ਮੇਰੇ ਕੋਲ ਤਾਂ ਸਭ ਕੁਝ ਹੈ, ਮੈਨੂੰ ਕੀ ਲੋੜ ਹੈ ਪਰਮਾਤਮਾ ਕੋਲੋਂ ਮੰਗਣ ਦੀ, ਜਾਂ ਫਿਰ ਤੁਹਾਡਾ ਭਾਂਡਾ ਹੀ ਉਲਟਾ ਹੈ ਕਿ ਤੁਹਾਨੂੰ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੀ ਅਜੇ ਨਹੀਂ ਆਈ, ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਅਤੇ ਮਿਹਰ ਦੀ ਵਰਖਾ ਤਾਂ ਹਰ ਪਲ ਹੋ ਰਹੀ ਹੁੰਦੀ ਹੈ। ਉਹ ਕਦੇ ਕਿਰਪਾ ਦੇਣ ਵਿੱਚ ਕਦੇ ਵੀ ਕਿਸੇ ਨਾਲ ਭੇਦਭਾਵ ਨਹੀਂ ਕਰਦੇ। ਗਿਆਨ ਤੇ ਹਰ ਵੇਲੇ ਵਹਿੰਦਾ ਹੀ ਰਹਿੰਦਾ ਹੈ। ਲੋੜ ਤੇ ਹੈ ਤੁਹਾਨੂੰ ਕਿਤੇ ਤੁਹਾਡਾ ਭਾਂਡਾ ਉਲਟਾ ਤਾਂ ਨਹੀਂ, ਜਾਂ ਉਹ ਪਹਿਲਾਂ ਹੀ ਭਰਿਆ ਤਾਂ ਨਹੀਂ। ਇਸ ਲਈ ਜੋ ਪਹਿਲਾਂ ਹੀ ਭਰਿਆ ਹੋਇਆ ਹੈ ਉਸ ਵਿੱਚ ਪ੍ਰਭੂ ਦਾ ਗਿਆਨ ਨਹੀਂ ਵਸ ਸਕਦਾ, ਅਤੇ ਜਿਸ ਦਾ ਭਾਂਡਾ ਹੀ ਉਲਟਾ ਹੈ ਉਸ ਵਿੱਚ ਜਿੰਨਾ ਮਰਜ਼ੀ ਗਿਆਨ ਭਰ ਜਾਵੇ, ਉਹ ਭਾਂਡੇ ਵਿੱਚ ਉਹ ਨਹੀਂ ਰਹਿ ਸਕੇਗਾ, ਨਹੀਂ ਟਿਕੇਗਾ, ਉਲਟ ਜਾਵੇਗਾ। ਇਸੇ ਲਈ ਕਿਸੇ ਅਗਿਆਨੀ ਨੂੰ ਜਿੰਨਾ ਮਰਜ਼ੀ ਸਮਝਾਇਆ ਹੋਵੇ, ਉਹ ਆਪਣੇ ਅੰਦਰ ਬਣਾਈਆਂ ਹੋਈਆਂ ਧਾਰਨਾਵਾਂ ਨੂੰ ਦੂਰ ਨਹੀਂ ਕਰ ਸਕਦਾ। ਗਿਆਨ ਨੂੰ ਪਾਉਣ ਦੇ ਲਈ ਪਹਿਲਾਂ ਅਗਿਆਨੀ ਹੋਣਾ ਪੈਂਦਾ ਹੈ। ਪਰਮਾਤਮਾ ਦੀ ਮਿਹਰ ਦਾ ਗਿਆਨ ਲੈਣ ਲਈ ਆਪਣਾ ਜੋ ਸੰਸਾਰਿਕ ਰੂਪੀ ਭਾਂਡਾ ਹੈ ਉਸ ਨੂੰ ਖਾਲੀ ਕਰਨਾ ਪਵੇਗਾ, ਭਾਵ ਕਿ ਆਪਣੇ ਮਨ ਦੇ ਅੰਦਰ ਸਾਰੇ ਹੀ ਵਿਕਾਰਾਂ ਨੂੰ ਖਤਮ ਕਰਨਾ ਪਵੇਗਾ। ਜਾਂ ਉਧਾਰ ਲੈ ਕੇ ਗਿਆਨ ਦਾ ਮਤਲਬ ਕਿ ਨਕਲੀ ਗਿਆਨ ਨਾਲ ਭਰਿਆ ਹੁੰਦਾ ਹੈ ਕਈ ਵਾਰ, ਉਸ ਨੂੰ ਪਹਿਲਾਂ ਖਾਲੀ ਕਰਨਾ ਪਵੇਗਾ। ਹੁਣ ਅਸੀਂ ਗੱਲ ਕਰਦੇ ਹਾਂ ਜੀ ਸਾਈਨ ਦੀ, ਕਿ ਜਦੋਂ ਪਰਮਾਤਮਾ ਦੀ ਕਿਰਪਾ ਹੋਵੇਗੀ ਤਾਂ ਸਾਨੂੰ ਪਤਾ ਕਿਵੇਂ ਲੱਗੇਗਾ। ਸਾਧ ਸੰਗਤ ਜੀ, ਜਦੋਂ ਵੀ ਤੁਹਾਡੇ ਤੇ ਵਾਹਿਗੁਰੂ ਜੀ ਦੀ ਕਿਰਪਾ ਹੋਵੇਗੀ, ਤੁਹਾਡੇ ਵਿੱਚੋਂ ਕਾਬਲੀਅਤ ਵੀ ਉਹ ਹੋ ਜਾਵੇਗੀ। ਸਭ ਤੋਂ ਪਹਿਲਾਂ ਤੁਹਾਡੇ ਲਈ ਕੁਦਰਤ ਵੱਲੋਂ ਬਣਾਏ ਗਏ ਬੰਧਨ ਸਾਰੇ ਹੀ ਖੁੱਲ੍ਹ ਜਾਣਗੇ। ਮਤਲਬ ਕਿ ਕਈ ਵਾਰ ਤੁਸੀਂ ਕੁਝ ਹਾਸਿਲ ਕਰਨਾ ਚਾਹੁੰਦੇ ਸੀ, ਉਹ ਤੁਹਾਨੂੰ ਕੁਦਰਤ ਵੱਲੋਂ ਮਿਲ ਜਾਂਦਾ ਹੈ। ਉਹ ਸਭ ਕੁਦਰਤ ਵੱਲੋਂ ਪਹਿਲਾਂ ਹੀ ਤੈਅ ਕੀਤਾ ਹੁੰਦਾ ਹੈ। ਉਹ ਕੰਮ ਤੁਹਾਡੇ ਵੱਲੋਂ ਹੀ ਹੋਣਾ ਸੀ। ਤੁਹਾਡੇ ਕਈ ਜਾਣੇ ਅਣਜਾਣੇ ਦੋਸਤ ਹੋਣਗੇ, ਜਾਣੇ ਅਣਜਾਣੇ ਦੁਸ਼ਮਣ ਹੋਣਗੇ। ਕੋਈ ਮਨੁੱਖ ਤੁਹਾਨੂੰ ਕਿੱਥੇ ਮਿਲੇਗਾ, ਤੁਹਾਡੇ ਲਈ ਕਿੰਨਾ ਮਦਦਗਾਰ ਹੋਵੇਗਾ ਜਾਂ ਨੁਕਸਾਨ ਵਾਲਾ ਹੋਵੇਗਾ, ਇਹ ਸਭ ਗੱਲਾਂ ਸਭ ਤੋਂ ਪਹਿਲਾਂ ਹੀ ਇੱਕ ਦੂਜੇ ਦੇ ਨਾਲ ਜੁੜੀਆਂ ਹੋਈਆਂ ਹਨ।
ਬਸ ਸਹੀ ਸਮੇਂ ਤੇ ਤੁਹਾਨੂੰ ਨਤੀਜਾ ਵੇਖਣ ਨੂੰ ਮਿਲਦਾ ਹੈ। ਇਹੀ ਸਭ ਕੁਦਰਤ ਦੇ ਬੰਧਨ ਹਨ। ਪਰਮਾਤਮਾ ਦੀ ਕਿਰਪਾ ਹੋਣ ਤੇ ਇਹਨਾਂ ਬੰਧਨਾਂ ਤੋਂ ਮੁਕਤੀ ਮਿਲ ਜਾਂਦੀ ਹੈ। ਫਿਰ ਤੁਹਾਡੇ ਵੱਲੋਂ ਜੋ ਵੀ ਕਾਰਜ ਹੋਣਗੇ, ਉਹ ਸਭ ਪਰਮਾਤਮਾ ਵੱਲੋਂ ਹੀ ਕੀਤੇ ਜਾਣਗੇ। ਦੂਜਾ ਬੰਧਨ ਹੈ ਦੁਨਿਆਵੀ। ਮਾਂ-ਬਾਪ, ਭੈਣ ਭਰਾ, ਪਤੀ ਪਤਨੀ, ਬੱਚੇ ਆਦਿ ਇਹ ਸਭ ਪਰਿਵਾਰਕ ਬੰਧਨ ਹਨ। ਹਾਲਾਂਕਿ ਅਸੀਂ ਇੱਥੇ ਮੁਕਤ ਹੁੰਦੇ ਹਾਂ, ਤੁਸੀਂ ਇਹਨਾਂ ਬੰਧਨਾਂ ਨੂੰ ਬੰਧਨ ਸਮਝਦੇ ਹੋ, ਪਰ ਇਹ ਸਿਰਫ ਮਾਨਸਿਕ ਬੰਧਨ ਹਨ। ਜਦੋਂ ਪਰਮਾਤਮਾ ਦੀ ਕਿਰਪਾ ਹੋਵੇਗੀ, ਤੁਸੀਂ ਕਿਸੇ ਵੀ ਰਿਲੇਸ਼ਨ ਵਿੱਚ ਭਾਵੇਂ ਹੋਵੋ, ਮੁਕਤ ਹੀ ਰਹੋਗੇ। ਮਤਲਬ ਕਿ ਤੁਹਾਡੇ ਸਭ ਰਿਸ਼ਤੇਦਾਰ ਹੋਣਗੇ, ਪਰਿਵਾਰਕ ਰਿਸ਼ਤੇ ਵੀ ਹੋਣਗੇ, ਪਰ ਤੁਹਾਨੂੰ ਸਭਨਾਂ ਦਾ ਮੋਹ ਬੰਨ੍ਹ ਨਹੀਂ ਸਕੇਗਾ। ਭਾਵ ਕਿ ਤੁਸੀਂ ਪਰਮਾਤਮਾ ਨੂੰ ਉਸੇ ਤਰ੍ਹਾਂ ਹੀ ਮੰਨੋਗੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਮੰਨਦੇ ਆ ਰਹੇ ਹੋ। ਤੁਸੀਂ ਪਰਿਵਾਰ ਪਿੱਛੇ ਲੱਗ ਕੇ ਆਪਣੇ ਪਰਮਾਤਮਾ ਵੱਲੋਂ ਕਦੇ ਵੀ ਮੂੰਹ ਨਹੀਂ ਫੇਰੋਗੇ। ਭਾਵ ਕਿ ਉਹਨਾਂ ਦੇ ਮੋਹ ਵਿੱਚ ਪੈ ਕੇ ਪਰਮਾਤਮਾ ਦਾ ਮੋਹ ਨਹੀਂ ਤੋੜੋਗੇ। ਆਪਣੇ ਸਭ ਫਰਜ਼ ਪੂਰੇ ਕਰਦਿਆਂ ਹੋਇਆਂ ਵੀ ਤੁਸੀਂ ਮੁਕਤ ਹੀ ਰਹੋਗੇ, ਪਰਮਾਤਮਾ ਲਈ ਸਮਾਂ ਕੱਢੋਗੇ। ਤੁਹਾਡਾ ਕ੍ਰੋਧ ਘੱਟ ਹੋਵੇਗਾ, ਤੁਹਾਡੇ ਅੰਦਰ ਦਇਆ ਭਰਨ ਲੱਗ ਜਾਵੇਗੀ। ਰੱਬੀ ਕਿਰਪਾ ਹੋਣ ਤੇ ਬਾਅਦ ਤੁਹਾਨੂੰ ਇਹ ਸਮਝ ਆ ਜਾਂਦੀ ਹੈ ਕਿ ਜਿਨ੍ਹਾਂ ਨੂੰ ਤੁਸੀਂ ਕਈ ਤਰ੍ਹਾਂ ਦੇ ਰਿਸ਼ਤਿਆਂ ਦੇ ਬੰਧਨ ਸਮਝਦੇ ਸੀ, ਉਹ ਤਾਂ ਬਸ ਮਾਨਸਿਕ ਬੰਧਨ ਹਨ। ਤੁਸੀਂ ਕੁਝ ਰਿਸ਼ਤਿਆਂ ਨੂੰ ਛੱਡ ਕੇ ਕਦੇ ਮੁਕਤ ਨਹੀਂ ਹੋ ਸਕਦੇ। ਅਸੀਂ ਮੁਕਤ ਸਿਰਫ ਗ੍ਰਹਿਸਥੀ ਜੀਵਨ ਵਿੱਚ ਰਹਿ ਕੇ ਹੀ ਹੋ ਸਕਦੇ ਹਾਂ। ਰੱਬੀ ਕਿਰਪਾ ਤਾਂ ਹੋਵੇਗੀ ਜੇਕਰ ਮਾਨਸਿਕ ਬੇੜੀਆਂ ਦੀ ਵੀ ਸਮਝ ਆ ਜਾਵੇਗੀ। ਫਿਰ ਤੁਸੀਂ ਸਭ ਬੇੜੀਆਂ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਆਜ਼ਾਦ ਹੀ ਮਹਿਸੂਸ ਕਰੋਗੇ, ਭਾਵ ਕਿ ਪਰਮਾਤਮਾ ਦੇ ਨਾਲ ਜੁੜੇ ਰਹੋਗੇ। ਲੋਕਾਂ ਨਾਲ ਮਿਲਣ ਜੁਲਣ ਦਾ ਤੁਹਾਡਾ ਨਜ਼ਰੀਆ ਬਦਲ ਜਾਵੇਗਾ। ਹਰ ਇੱਕ ਨੂੰ ਤੁਸੀਂ ਇੱਕ ਹੀ ਨਜ਼ਰੀਏ ਦੇ ਨਾਲ ਤੱਕੋਗੇ। ਤੁਹਾਡੇ ਮਨ ਦੇ ਵਿੱਚੋਂ ਵੈਰ ਵਿਰੋਧ, ਭੇਦ ਭਾਵ, ਜਾਤ ਪਾਤ ਕੁਝ ਵੀ ਵੇਖਣ ਨੂੰ ਨਹੀਂ ਮਿਲੇਗਾ। ਹਰ ਗੱਲ, ਹਰ ਪਲ ਵਿੱਚੋਂ ਕਿਸੇ ਤਰ੍ਹਾਂ ਕੁਝ ਨਾ ਕੁਝ ਗਿਆਨ ਇਕੱਠਾ ਕਰਨ ਵਿੱਚ ਹੀ ਲੱਗੇ ਰਹੋਗੇ। ਤੁਹਾਡਾ ਭਾਂਡਾ ਸੰਸਾਰਿਕ ਦੁਨਿਆਵੀ ਗਿਆਨ ਤੋਂ ਨਹੀਂ ਭਰਦਾ, ਬਲਕਿ ਪਰਮਾਤਮਾ ਦੇ ਰੂਹਾਨੀ ਗਿਆਨ ਤੋਂ ਭਰਦਾ ਹੈ। ਸਾਧ ਸੰਗਤ ਜੀ, ਪਰਮਾਤਮਾ ਦੀ ਕਿਰਪਾ ਤੇ ਰੂਹਾਨੀ ਸਿੱਧੀ ਜਦੋਂ ਮਿਲ ਜਾਂਦੀ ਹੈ, ਸਿੱਧੀ ਦਾ ਮਤਲਬ ਹੁੰਦਾ ਹੈ ਕਿ ਤੁਹਾਨੂੰ ਤਾਕਤ ਦੇ ਕੇ ਜਾਗਣ ਦਾ, ਮਤਲਬ ਕਿ ਜਦੋਂ ਕੋਈ ਰੂਹਾਨੀ ਤਾਕਤ ਤੁਹਾਡੇ ਅੰਦਰ ਐਕਟਿਵ ਹੋ ਜਾਂਦੀ ਹੈ ਤਾਂ ਅਸੀਂ ਹਮੇਸ਼ਾ ਹੀ ਆਖਦੇ ਹਾਂ ਕਿ ਸਾਨੂੰ ਤਾਂ ਸਿੱਧੀ ਮਿਲ ਗਈ ਹੈ, ਕਿਉਂਕਿ ਸਾਡੇ ਰੂਹਾਨੀ ਸ਼ਕਤੀ ਜਾਪਦੀ ਹੈ। ਤਾਂ ਇਹ ਸਾਡੇ ਕਿਸੇ ਵੀ ਚੱਕਰ ਦੇ ਜ਼ਿਆਦਾਤਰ ਰੂਹਾਨੀ ਹੀ ਹੁੰਦੀ ਹੈ। ਦਸਮ ਦਵਾਰ ਸਾਡਾ ਖੁੱਲ੍ਹ ਜਾਂਦਾ ਹੈ। ਇਸ ਲਈ ਤੁਸੀਂ ਵੀ ਉਹਨਾਂ ਨਾਲ ਬੜੀ ਆਸਾਨੀ ਨਾਲ ਜੁੜ ਸਕਦੇ ਹੋ ਅਤੇ ਇਹ ਉਲਝਾਵਾਂ ਰਾਹੀਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਬਾਰੇ ਵੀ ਦੱਸ ਪਾਉਂਦੇ ਹੋ।
ਜਿਸ ਨਾਲ ਤੁਸੀਂ ਜਾਣ ਸਕੋਗੇ ਕਿ ਤੁਹਾਡੇ ਅੰਦਰ ਤੁਹਾਡੇ ਸਾਹਮਣੇ ਵਾਲੇ ਮਨੁੱਖ ਨੂੰ ਕੀ ਪਰੇਸ਼ਾਨੀ ਹੈ, ਉਸ ਨੂੰ ਕੀ ਦੁੱਖ ਹੈ। ਇਹ ਸੰਕੇਤ ਤੁਹਾਨੂੰ ਦੱਸਦੇ ਹਨ ਕਿ ਤੁਸੀਂ ਕਿਸ ਅਵਸਥਾ ਤੱਕ ਪਹੁੰਚ ਚੁੱਕੇ ਹੋ, ਕਿਉਂਕਿ ਜਦੋਂ ਵੀ ਇਹੋ ਜਿਹੀਆਂ ਤੁਹਾਨੂੰ ਸਿੱਧੀਆਂ ਮਿਲ ਜਾਂਦੀਆਂ ਹਨ, ਪਰਮਾਤਮਾ ਦੀ ਤੁਹਾਡੇ ਤੇ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਹੌਲੀ-ਹੌਲੀ ਇਹ ਊਰਜਾਵਾਂ ਤੁਹਾਡੇ ਅੰਦਰ ਜਾਗਣੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਤੁਹਾਡੀ ਭਗਤੀ ਫਿਰ ਵਧਣੀ ਸ਼ੁਰੂ ਹੋ ਜਾਂਦੀ ਹੈ, ਉਸ ਵਿੱਚ ਤਰੱਕੀ ਹੋਣੀ ਵੀ ਸ਼ੁਰੂ ਹੋ ਜਾਂਦੀ ਹੈ। ਜੇਕਰ ਤੁਹਾਨੂੰ ਇੱਕ ਮਹੀਨੇ ਤੋਂ ਸਿਮਰਨ ਭਗਤੀ ਤੁਸੀਂ ਕਰਦੇ ਆ ਰਹੇ ਸੀ ਤਾਂ ਤੁਸੀਂ 20% ਊਰਜਾ ਜਗਾਈ ਹੋਵੇਗੀ। ਜੇਕਰ ਤੁਹਾਨੂੰ 1 ਸਾਲ ਤੋਂ 2, 4, 7 ਸਾਲਾਂ ਤੋਂ ਭਗਤੀ ਕਰਦੇ ਆ ਰਹੇ ਸੀ ਤਾਂ ਤੁਹਾਡੇ ਅੰਦਰ ਤਾਂ ਊਰਜਾ ਪੂਰਨ ਹੀ ਜਾਗੀ ਹੋਵੇਗੀ ਤੇ ਪਰਮਾਤਮਾ ਦੇ ਵੱਲੋਂ ਦਿੱਤੀਆਂ ਹੋਈਆਂ ਸਿੱਧੀਆਂ ਪ੍ਰਗਟ ਹੋ ਜਾਂਦੀਆਂ ਹੋਣਗੀਆਂ। ਸਾਧ ਸੰਗਤ ਜੀ, ਜਦੋਂ ਇਹ ਸਿੱਧੀਆਂ ਮਿਲ ਜਾਂਦੀਆਂ ਹਨ ਤਾਂ ਕਈ ਰੱਬੀ ਸ਼ਕਤੀਆਂ ਵੀ ਤੁਹਾਡੇ ਵੱਲ ਆਕਰਸ਼ਿਤ ਹੋਣ ਲੱਗ ਜਾਂਦੀਆਂ ਹਨ। ਜਿਸ ਰੱਬੀ ਸ਼ਕਤੀ ਦੀ ਸਿੱਧੀ ਤੁਹਾਨੂੰ ਮਿਲਦੀ ਹੈ, ਉਸ ਦੀ ਉਲਝਣ ਵੀ ਤੁਹਾਡੇ ਵੱਲ ਅਟਰੈਕਟ ਹੋ ਜਾਂਦੀ ਹੈ। ਹੁਣ ਗੱਲ ਕਰਦੇ ਹਾਂ ਕਿ ਤੁਸੀਂ ਕਿੱਦਾਂ ਜਾਣ ਸਕਦੇ ਹੋ ਕਿ ਤੁਹਾਨੂੰ ਪਰਮਾਤਮਾ ਦੀ ਕਿਰਪਾ ਹੋ ਚੁੱਕੀ ਹੈ ਜਾਂ ਨਹੀਂ। ਸਹੀ ਤਰੀਕੇ ਅਤੇ ਪੂਰੀ ਸ਼ਰਧਾ ਦੇ ਨਾਲ ਕੀਤੀ ਭਗਤੀ ਹੀ ਤੁਹਾਨੂੰ ਕਿਰਪਾ ਹਾਸਿਲ ਕਰਵਾ ਸਕਦੀ ਹੈ। ਜੇਕਰ ਤੁਸੀਂ ਕਿਤੇ ਬੈਠੇ ਹੋ ਜਾਂ ਸੌਂ ਰਹੇ ਹੋ ਜਾਂ ਕੋਈ ਕੰਮਕਾਰ ਹੀ ਭਾਵੇਂ ਕਰ ਰਹੇ ਹੋ, ਤੁਹਾਡੇ ਮਨ ਵਿੱਚ ਆਪਣੇ ਆਪ ਹੀ ਇਹੋ ਜਿਹੇ ਵਿਚਾਰ ਆਉਣ ਲੱਗ ਜਾਣਗੇ ਕਿ ਮੇਰਾ ਕੋਈ ਕਾਰਜ ਸਿੱਧ ਹੋਣ ਵਾਲਾ ਹੈ ਜਾਂ ਕੁਝ ਘਟਨਾ ਮੇਰੇ ਨਾਲ ਵਾਪਰਨ ਵਾਲੀ ਹੈ। ਇਸ ਦੇ ਵਿਚਾਰ ਪਹਿਲਾਂ ਹੀ ਤੁਹਾਨੂੰ ਆਉਣੇ ਸ਼ੁਰੂ ਹੋ ਜਾਂਦੇ ਹਨ। ਤੁਸੀਂ ਫਿਰ ਇੱਕਦਮ ਹੈਰਾਨ ਹੋ ਜਾਂਦੇ ਹੋ ਕਿ ਤੁਹਾਡੇ ਨਾਲ ਕੀ ਵਾਪਰ ਰਿਹਾ ਹੈ, ਪਰ ਜੋ ਚੀਜ਼ਾਂ ਤੁਹਾਨੂੰ ਦਿਸਦੀਆਂ ਹਨ ਉਹ ਅਸਲ ਵਿੱਚ ਸੱਚ ਵੀ ਕਈ ਵਾਰ ਜ਼ਰੂਰ ਹੋ ਜਾਂਦੀਆਂ ਹਨ। ਕਈ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਹਨ ਜਿਨ੍ਹਾਂ ਦਾ ਗਿਆਨ ਤੁਹਾਨੂੰ ਪਹਿਲਾਂ ਹੀ ਹੋਣ ਲੱਗ ਜਾਂਦਾ ਹੈ। ਕਈ ਵਾਰ ਤੁਸੀਂ ਆਖਦੇ ਹੀ ਹੋਵੋਗੇ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਇਹ ਸਭ ਹੋਣ ਵਾਲਾ ਹੈ, ਪਰ ਭਰੋਸਾ ਨਹੀਂ ਸੀ ਕਿ ਇੱਦਾਂ ਦਾ ਕੁਝ ਹੋ ਜਾਵੇਗਾ। ਇਹੀ ਜੋ ਸੰਕੇਤ ਤੁਹਾਨੂੰ ਵਹਿਮ ਲੱਗਦੇ ਹਨ, ਅਸਲ ਵਿੱਚ ਵਹਿਮ ਨਹੀਂ ਹੁੰਦੇ, ਇਹ ਤੁਹਾਡੇ ਅੰਦਰ ਜਾਗੀ ਹੋਈ ਰੂਹਾਨੀ ਸ਼ਕਤੀ ਹੁੰਦੀ ਹੈ, ਤੁਹਾਡੇ ਤੇ ਕਿਰਪਾ ਹੋ ਚੁੱਕੀ ਹੁੰਦੀ ਹੈ। ਇਹ ਘਟਨਾਵਾਂ ਤੁਹਾਡੇ ਘਰ ਪਰਿਵਾਰ, ਆਲੇ ਦੁਆਲੇ, ਰਿਸ਼ਤੇਦਾਰਾਂ ਦੇ ਨਾਲ ਜੁੜੀਆਂ ਹੁੰਦੀਆਂ ਹਨ। ਤੇ ਦੂਜੀ ਗੱਲ ਹੁੰਦੀ ਹੈ ਜੀ, ਤੁਹਾਨੂੰ ਕਈ ਵਾਰ ਬਹੁਤ ਹੀ ਰੋਣ ਨੂੰ ਜੀ ਕਰਦਾ ਹੋਵੇਗਾ, ਪਰ ਉਹ ਵੀ ਆਪਣੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਦੇ ਸਾਹਮਣੇ ਇਕੱਲੇ ਹੀ ਰੋਣ ਦਾ ਬਹੁਤ ਦਿਲ ਕਰੇਗਾ ਕਿ ਉਹਨਾਂ ਅੱਗੇ ਜੋ ਅਰਦਾਸ ਕਰਾਂ ਉਹ ਰੋ ਕੇ ਹੀ ਕਰਾਂ। ਸਾਧ ਸੰਗਤ ਜੀ, ਤੁਹਾਡੀ ਭਗਤੀ ਵਿੱਚ ਕਈ ਵਾਰ ਇੰਨੀ ਸ਼ਰਧਾ ਹੁੰਦੀ ਹੈ, ਤੁਹਾਡਾ ਪ੍ਰਭੂ ਪਰਮਾਤਮਾ ਜੀ ਦੇ ਸਾਹਮਣੇ ਆਪੇ ਹੀ ਰੋਣਾ ਨਿਕਲ ਜਾਂਦਾ ਹੋਵੇਗਾ ਅਤੇ ਰੋ ਰੋ ਕੇ ਆਪਣੇ ਦੁੱਖ ਅਤੇ ਪਰੇਸ਼ਾਨੀ ਆਪਣੇ ਪਰਮੇਸ਼ਰ ਵਾਹਿਗੁਰੂ ਜੀ ਦੇ ਅੱਗੇ ਰੱਖਦੇ ਹੋਵੋਗੇ।
ਸਾਧ ਸੰਗਤ ਜੀ, ਜਦੋਂ ਵੀ ਕੋਈ ਮਨੁੱਖ ਰੋਂਦਾ ਹੈ, ਉਹ ਆਪਣੇ ਮਨ ਦੀਆਂ ਭਾਵਨਾਵਾਂ ਨੂੰ ਪ੍ਰਗਟ ਕਰਦਾ ਹੈ। ਇਹ ਵੀ ਉਦੋਂ ਹੀ ਹੁੰਦਾ ਹੋਵੇਗਾ ਜਦੋਂ ਉਸ ਨੂੰ ਆਪਣੇ ਸਾਹਮਣੇ ਕੋਈ ਰੱਬੀ ਸ਼ਕਤੀ ਦਿਸਦੀ ਹੋਵੇਗੀ, ਜਿਸ ਤੇ ਉਸ ਨੂੰ ਪੂਰਾ ਵਿਸ਼ਵਾਸ ਹੋਵੇਗਾ ਕਿ ਇਹੀ ਮੇਰਾ ਸਹਾ ਹੈ। ਅਗਲੀ ਗੱਲ ਹੈ ਜੀ ਕਿ ਤੁਹਾਡੇ ਅੰਦਰ ਇਹੋ ਜਿਹੀ ਬੇਅੰਤ ਭਾਵਨਾਵਾਂ ਪੈਦਾ ਹੋਣ ਸ਼ੁਰੂ ਹੋ ਜਾਵੇਗੀ। ਤੁਸੀਂ ਇੰਨਾ ਭਰੋਸਾ ਕਰਨਾ ਸ਼ੁਰੂ ਕਰ ਦਿੰਦੇ ਹੋ ਕਿ ਤੁਸੀਂ ਕਿਤੇ ਵੀ ਹੋਵੋ, ਕਿਤੇ ਵੀ ਖਤਰੇ ਵਿੱਚ ਹੋਵੋ, ਭਾਵੇਂ ਕੋਈ ਵੀ ਕਿਸੇ ਪਰੇਸ਼ਾਨੀ ਵਿੱਚ ਹੀ ਭਾਵੇਂ ਕਿਉਂ ਨਾ ਹੋਵੋ, ਪਰ ਤੁਹਾਡਾ ਭਰੋਸਾ ਆਪਣੇ ਮਾਲਕ ਵਾਹਿਗੁਰੂ ਜੀ ਦੇ ਉੱਪਰ ਕਦੇ ਵੀ ਨਾ ਡੋਲੇ। ਤੁਸੀਂ ਅਟਲ ਭਰੋਸੇ ਵਿੱਚ ਰਹਿੰਦੇ ਹੋ। ਅਤੇ ਜੇਕਰ ਤੁਹਾਨੂੰ ਕੋਈ ਵੀ ਮਨੁੱਖ ਕਹਿੰਦਾ ਹੈ ਕਿ ਤੂੰ ਇੰਨੀ ਭਗਤੀ ਕਰਦਾ ਹੈ ਤਾਂ ਵੀ ਤੇਰੇ ਨਾਲ ਇੰਨਾ ਮਾੜਾ ਹੋ ਰਿਹਾ ਹੈ, ਉਸ ਵੇਲੇ ਵੀ ਆਪ ਜੀ ਬਸ ਇਹੀ ਆਖਦੇ ਹੋ ਕਿ ਪਰਮਾਤਮਾ ਦੀ ਮਰਜ਼ੀ, ਜੋ ਪਰਮਾਤਮਾ ਨੂੰ ਭਾਵੇ ਉਹੀ ਮੈਨੂੰ ਠੀਕ ਹੈ। ਤਾਂ ਵਾਹਿਗੁਰੂ ਜੀ ਇੰਨਾ ਤੁਹਾਡੇ ਅੰਦਰ ਵਿਸ਼ਵਾਸ ਤੇ ਭਰੋਸਾ ਭਰ ਦੇਣ ਕਿ ਤੁਹਾਨੂੰ ਕਦੇ ਵੀ ਡੋਲਣ ਨਾ ਦੇਣ, ਤਾਂ ਸਮਝ ਲੈਣਾ ਪਰਮਾਤਮਾ ਦੀ ਕਿਰਪਾ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।